Preview.
Chardikla Punjab News ਤੇ ਇਸ ਵੇਲੇ ਦੀ ਖਬਰ ਸ੍ਰੀ ਹਰਗੋਬਿੰਦਪੁਰ ਤੋਂ। ਅੱਜ ਕ੍ਰਿਸਮਸ ਡੇ ਦੀ ਸ਼ੁਭ ਯਾਤਰਾ ਕੱਢੀ ਗਈ। ਇਹ ਯਾਤਰਾ ਪਿੰਡ ਨੂਰਪੁਰ ਤੋਂ ਸ਼ੁਰੂ ਹੋ ਕੇ ਧਾਰੀਵਾਲ, ਸੂਈਆਂ, ਚੀਮਾ ਖੁੱਡੀ, ਪਰਤ ਮਠੋਲੇ ਤੋਂ ਹੁੰਦੀ ਹੋਈ ਸ੍ਰੀ ਹਰਗੋਬਿੰਦਪੁਰ ਤੇ ਨੂਰਪੁਰ ਜਾ ਕੇ ਵਾਪਸ ਸਮਾਪਤ ਹੋਈ। ਸ੍ਰੀ ਹਰਗੋਬਿੰਦਪੁਰ ਤੋਂ ਬਚਿੱਤਰ ਸਿੰਘ ਕਲਸੀ ਦੀ ਖਾਸ ਰਿਪੋਰਟ।
ਇਸ ਲਈ ਪਾਸਟਰ ਅਮਰਜੀਤ ਔਰ ਉਹਨਾਂ ਦੀ ਸਾਰੀ ਫੈਮਿਲੀ ਨੂੰ, ਸਾਰੀ ਕਲੀਸਿਆ ਨੂੰ ਬਹੁਤ-ਬਹੁਤ ਮੁਬਾਰਕਾਂ ਵੱਡੇ ਦਿਨ ਦੀਆਂ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਬੋਲੋ ਹਾਲੇਲੂਇਆ, ਹਾਲੇਲੂਇਆ। ਅੱਗੇ ਆ ਜਾਓ। ਤੋ ਆਈਏ ਅਸੀਂ
ਪਾਸਟਰ ਸਰਵਨ ਮੇਜਰ।
ਤੁਸੀਂ ਕੀ ਹਾਂਜੀ, ਤੁਸੀਂ ਕੀ
ਬੱਲੜਵਾਲ ਪੁਰਾਣਾ। ਔਰ ਇਸ ਮੌਕੇ ਪ੍ਰਭੂ ਦੇ ਦਾਸ ਪਾਸਟਰ ਵਿਕਟਰ ਜੌਨ ਜੀ ਨੂੰ ਕ੍ਰਿਸਮਸ ਦੀਆਂ ਤੇ ਇਸ ਮੁਬਾਰਕ ਸ਼ੋਭਾ ਯਾਤਰਾ ਦੀਆਂ ਲੱਖ ਲੱਖ ਵਧਾਈਆਂ ਅਰਪਿਤ ਕਰਦਾ ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਮੂਹ ਸੰਗਤ ਨੂੰ ਔਰ ਸ਼੍ਰੀ ਹਰਗੋਬਿੰਦਪੁਰ ਦੇ ਜਿੰਨੇ ਵੀ ਨਿਵਾਸੀ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈ ਅਰਪਿਤ ਕਰਦਾ।
ਯੂਥ।
ਮੇਰਾ ਨਾਮ ਪਾਸਟਰ ਵਿਕਟਰ ਜੌਨ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੱਡੇ ਦਿਨ ਤੇ?
ਸਾਰਿਆਂ ਨੂੰ ਵੱਡੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਆਉਣ ਵਾਲੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਸਾਡਾ ਇਹ ਮੈਸੇਜ ਹੈ, ਅਸੀਂ ਹਰ ਸਾਲ ਬੈਥਲ ਚਰਚ ਆਫ ਗੌਡ ਵੱਲੋਂ ਪੂਰੇ ਇਲਾਕੇ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਤੋ ਇਸ ਵਾਰ ਇਹ ਤਰੀਕ ਅਸੀਂ ਨਿਸ਼ਚਿਤ ਕੀਤੀ ਸੀ 19 ਦਸੰਬਰ 2023 ਕਿ ਅਸੀਂ ਪੂਰੇ ਇਲਾਕੇ ਦੇ ਵਿੱਚ ਸ਼ੋਭਾ ਯਾਤਰਾ ਲੈ ਕੇ ਜਾਈਏ। ਤੋ ਸਾਡਾ ਸਾਰਿਆਂ ਨੂੰ ਇਹੀ ਮੈਸੇਜ ਹੈ ਕ੍ਰਿਸਮਸ ਦਾ ਕਿ ਰਲ ਕੇ ਰਹੋ, ਪਿਆਰ ਮੁਹੱਬਤ ਦੇ ਨਾਲ ਰਹੋ, ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰੋ, ਪ੍ਰਭੂ ਨੂੰ ਮੰਨੋ ਤੇ ਪਰਮੇਸ਼ਰ ਆਪ ਸਾਰਿਆਂ ਨੂੰ ਬੜੀ ਬਰਕਤ ਦੇਣਗੇ।
ਨਬੀਆਂ ਦੇ ਕੋਲ ਜਿਹਦੀ ਸੁਣੀ ਮੈਂ ਤਾਰੀਫ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ ਉਡੀਕ ਸੀ। ਨਬੀਆਂ ਦੇ ਕੋਲ ਜਿਹਦੀ ਸੁਣੀ ਮੈਂ ਤਾਰੀਫ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ।